ਉਹ ਬੜੀ ਖੁਸ਼ ਹੁੰਦੀ ਹੈ। ਉਹ ਕਹਿੰਦੀ, ਮਹਾਰਾਜ ਜੀ, ਸਾਰਾ ਇਲਾਕਾ ਹੀ ਤੁਹਾਡਾ, ਤੁਸੀਂ ਜਿੱਥੋਂ ਮਰਜ਼ੀ ਥਾਂ ਲੈ ਸਕਦੇ ਹੋ। ਗੁਰੂ ਮਹਾਰਾਜ ਜੀ ਮਾਖੋਵਾਲ ਦੀ ਧਰਤੀ ਨੂੰ ਪਹਿਲ ਦਿੰਦੇ ਆ ਤੇ ਪਾਤਸ਼ਾਹ ਜੀ ਕੀ ਕਰਦੇ ਆ? 500 ਰੁਪਇਆ ਉਸ ਸਮੇਂ ਦੇ ਵਿੱਚ ਨਗਦ। ਹਾਲਾਂਕਿ ਰਾਣੀ ਕਹਿੰਦੀ ਤੁਸੀਂ ਫ੍ਰੀ ਲੈ ਲਓ ਜਗ੍ਹਾ। ਮਹਾਰਾਜ ਜੀ 500 ਰੁਪਇਆ ਉਸ ਸਮੇਂ ਦੇ ਵਿੱਚ ਨਗਦ ਦੇ ਕੇ ਜਗ੍ਹਾ ਖਰੀਦਦੇ ਆ। ਨਾਮ ਰੱਖਿਆ ਜਾਂਦਾ ਜੀ ਚੱਕ, ਬੋਲੋ ਜੀ, ਚੱਕ ਨਾਨਕੀ। ਬਾਬਾ ਗੁਰਦਿੱਤਾ ਜੀ ਉਹਦੀ ਮੋੜੀ ਕੱਢਦੇ ਆ। ਮੁਕਾਮੀ ਸਿੱਖ ਉੱਥੇ ਆਉਂਦੇ ਆ, ਸੇਵਾਦਾਰ ਆਉਂਦੇ ਆ, ਆਰਕੀਟੈਕਟ ਆਉਂਦੇ ਆ ਤੇ ਕਹਿੰਦੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪ ਨਕਸ਼ਾ ਬਣਾਇਆ ਸੀ ਅਨੰਦਪੁਰ ਸਾਹਿਬ ਦਾ। ਐਡਾ ਸੋਹਣਾ ਰਮਣੀਕ ਥਾਂ, ਇੱਕ ਪਾਸੇ ਚਰਨ ਗੰਗਾ, ਇੱਕ ਪਾਸੇ ਸਤਲੁਜ ਵਗਦਾ, ਟਿੱਲੇ ਤੋਂ ਆਸੇ-ਪਾਸੇ 10 ਕਿਲੋਮੀਟਰ ਤੱਕ ਨਜ਼ਰ ਜਾਂਦੀ ਆ। ਇੱਕ ਪਾਸੇ ਉਹ ਪਹਾੜ ਆ ਉੱਚਾ ਜਿਹਦੇ ਉੱਪਰ ਅੱਜ ਮੰਦਿਰ ਹੈ ਨੈਣਾ ਦੇਵੀ ਦਾ। ਸੁਰੱਖਿਆ ਦੇ ਪੱਖ ਤੋਂ ਬੜਾ ਕਮਾਲ ਦਾ ਸ਼ਹਿਰ ਸੀ ਅਨੰਦਪੁਰ ਸਾਹਿਬ। ਤੇ ਨਾਮ ਅਨੰਦਪੁਰ ਸਾਹਿਬ ਉਦੋਂ ਪਿਆ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨਾ ਸਾਹਿਬ ਤੋਂ ਆਉਂਦੇ ਆ। ਉਦੋਂ ਆਨੰਦ ਸਾਹਿਬ ਦਾ ਪਾਠ ਕੀਤਾ ਜਾਂਦਾ ਤੇ ਨਾਮ ਰੱਖਿਆ ਜਾਂਦਾ ਅਨੰਦਪੁਰ ਸਾਹਿਬ। ਸੱਚਮੁੱਚ ਆਨੰਦ ਦਾ ਘਰ ਆ ਉਹ, ਸੱਚਮੁੱਚ ਆਨੰਦ ਦਾ ਘਰ ਆ। ਨਿਹੰਗ ਸਿੰਘ ਅਕਸਰ ਕਹਿੰਦੇ ਹੁੰਦੇ ਆ ਵੀ ਅਨੰਦਪੁਰ ਸਾਹਿਬ ਜਿਹਨੇ ਰਜਿਸਟਰੀ ਕਰਾਉਣੀ ਆ ਨਾ, ਜਿਹਨੇ ਉੱਥੇ ਰਹਿਣਾ ਹੈ, ਉਹ ਆਪਣਾ ਨਾਮ ਨਾ ਲਿਖਾਏ। ਉਹ ਇਹ ਗੱਲ ਕਹਵੇ ਵੀ ਹਾਂ, ਮੇਰੀ ਤਲੀ ਤੇ ਮੇਰਾ ਸਿਰ ਆ। ਉਹ ਸਿਰਲੱਥ ਯੋਧਿਆਂ ਦਾ ਸ਼ਹਿਰ ਆ। ਖੈਰ, ਜਦੋਂ ਅਨੰਦਪੁਰ ਸਾਹਿਬ ਵਸਾਇਆ ਜਾ ਰਿਹਾ, ਫਿਰ ਮੈਂ ਤੁਹਾਡੇ ਚਰਨਾਂ 'ਚ ਗੁਜ਼ਾਰਿਸ਼ ਕਰ ਦਿਆਂ, ਇਤਿਹਾਸ ਕੀ ਹੈ, ਅਨੰਦਪੁਰ ਸਾਹਿਬ ਨੂੰ ਹੀ ਕਿਉਂ ਘੇਰਾ ਪਿਆ, ਮੈਂ ਇਹ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਪਿਆ। ਅਨੰਦਪੁਰ ਸਾਹਿਬ ਜਦੋਂ ਵਸਾ ਰਹੇ ਆ ਤੇ ਕਹਿੰਦੇ ਜਦੋਂ ਉੱਥੇ ਮਹਿਲ ਮੁਨਾਰੇ ਬਣ ਰਹੇ ਆ, ਮਹਾਰਾਜ ਨੇ ਖੁੱਲ੍ਹੇ ਖੁੱਲ੍ਹੇ ਚੌਂਕ ਬਣਾਏ ਆ ਤੇ ਮੂਸਾ ਰੋਪੜੀ ਨਾਂ ਦਾ ਇੱਕ ਸਾਧੂ ਉੱਥੇ ਆਉਂਦਾ, ਆ ਕੇ ਵੇਖਦਾ ਸਾਰਾ ਤੇ ਸੇਵਾਦਾਰਾਂ ਨੂੰ ਪੁੱਛਦਾ ਵੀ ਆਹ ਸ਼ਹਿਰ ਕੌਣ ਵਸਾਉਂਦਾ ਪਿਆ, ਨਗਰ ਕੌਣ ਵਸਾਉਂਦਾ ਪਿਆ? ਤੇ ਸੇਵਾਦਾਰ ਉੱਥੇ ਜਿਹੜੇ ਕੰਮ ਕਰ ਰਹੇ ਸਨ, ਕਹਿੰਦੇ ਜੀ ਇਹ ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਨਾਨਕ ਦੀ ਨੌਵੀਂ ਜੋਤ ਸ਼ਹਿਰ ਵਸਾ ਰਹੇ ਆ। ਪੁੱਛਿਆ ਗਿਆ ਵੀ ਉਹ ਕਹਿੰਦਾ ਜਿਹੜਾ ਸ਼ਹਿਰ ਵਸਾਉਣ ਦਾ ਕੰਮ ਆ, ਇਹ ਤੇ ਰਾਜਿਆਂ ਮਹਾਰਾਜਿਆਂ ਦਾ ਕੰਮ ਹੈ, ਗੁਰੂ ਪਾਤਸ਼ਾਹ ਜੀ ਨੂੰ ਕੀ ਲੋੜ ਹੈ? ਉਹਨਾਂ ਨੂੰ ਚਾਹੀਦਾ ਰੱਬ ਰੱਬ ਕਰੋ। ਪਰ ਸਾਡੇ ਗੁਰੂ ਸਾਹਿਬਾਨ ਹੋਰ ਤਰੀਕੇ ਦੇ ਸਨ। ਉਹ ਸਮਾਜਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਧਾਰਮਿਕ ਤੌਰ ਤੇ ਮਨੁੱਖ ਨੂੰ ਆਜ਼ਾਦੀ ਦਿੰਦੇ ਆ। ਉਹ ਰਾਜੇ ਵੀ ਨੇ, ਉਹ ਫਕੀਰ ਵੀ ਨੇ, ਉਹ ਰਾਜੇ ਵੀ ਨੇ, ਜੋਗੀ ਵੀ ਨੇ, ਉਹ ਸੰਤ ਵੀ ਨੇ, ਉਹ ਸਿਪਾਹੀ ਵੀ ਨੇ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਇਹ ਸ਼ਹਿਰ ਵਸਾ ਰਹੇ ਆ। ਮੂਸਾ ਰੋਪੜੀ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਮਿਲਦਾ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ ਵੀ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਕੱਲ੍ਹ ਦਿਆਂਗੇ। ਹੁਣ ਜਿਹੜੀ ਮੈਂ ਘਟਨਾ ਤੁਹਾਡੇ ਨਾਲ ਸਾਂਝੀ ਕਰਦਾ ਪਿਆ, ਪ੍ਰਿੰਸੀਪਲ ਸਤਬੀਰ ਸਿੰਘ ਜੀ ਦੀ ਇੱਕ ਕਿਤਾਬ ਹੈ ਜੀ, ਜਿਸ ਦਾ ਨਾਮ ਹੈ ਇਤੀ ਜਿਨ ਕਰੀ। ਉਹਦਾ ਜਦੋਂ ਤੁਸੀਂ 68 ਨੰਬਰ ਪੇਜ ਵੇਖੋਗੇ, ਉਸ ਪੇਜ ਤੇ ਇਹ ਘਟਨਾ ਅੰਕਿਤ ਆ।
ਕਿ ਇਹ ਨਾ ਹੋਵੇ ਕਿ ਹਾਂ ਇਹ ਤੁਸੀਂ ਤਰਕ ਕਰੋ ਨਾ। ਪ੍ਰਿੰਸੀਪਲ ਸਤਬੀਰ ਸਿੰਘ ਸਾਹਿਬ ਨੇ ਘਟਨਾ ਦਾ ਜ਼ਿਕਰ ਕੀਤਾ। ਕਹਿੰਦੇ ਉਹ ਰਾਤ ਆਪਣੇ ਕਮਰੇ 'ਚ ਜਾਂਦਾ, ਅਗਲੇ ਦਿਨ ਮਹਾਰਾਜ ਜੀ ਨੂੰ ਫਿਰ ਮਿਲਦਾ ਮੂਸਾ ਰੋਪੜੀ। ਮਹਾਰਾਜ ਨੂੰ ਆ ਕੇ ਨਮਸਕਾਰ ਕਰਦਾ ਤੇ ਮਹਾਰਾਜ ਨੂੰ ਕਹਿੰਦਾ ਵੀ ਮੈਨੂੰ ਮਹਾਰਾਜ ਜੀ ਇੱਕ ਰਾਤ ਸੁਪਨਾ ਆਇਆ। ਮਹਾਰਾਜ ਕਹਿੰਦੇ ਤੁਹਾਡੀ ਰਾਤ ਕਿਵੇਂ ਗੁਜ਼ਰੀ? ਕਹਿੰਦਾ ਜੀ ਮੈਨੂੰ ਰਾਤ ਇੱਕ ਸੁਪਨਾ ਆਇਆ। ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਵੀ ਇਹ ਸੁਪਨਾ ਗੁਰੂ ਨਾਨਕ ਸਾਹਿਬ ਨੇ ਆਪ ਵਰਤਾਇਆ। ਕਹਿੰਦੇ ਸੁਣਾਉਂਦਾ ਉਹ ਸੁਪਨਾ। ਕਹਿੰਦਾ ਕਿਹੜਾ? ਕਹਿੰਦਾ ਮੈਨੂੰ ਸੁਪਨਾ ਇਹ ਆਇਆ ਵੀ ਬੜੀ ਭਾਰੀ ਬਰਫ਼ਬਾਰੀ ਹੋ ਰਹੀ ਆ ਤੇ ਇੱਕ ਸ਼ੇਰ ਦੀ ਗੁਫਾ, ਜਿਹਨੂੰ ਗਾਰ ਕਹਿੰਦੇ ਆਪਾਂ, ਗੁਫਾ ਦੇ ਵਿੱਚ ਸ਼ੇਰ ਬੈਠਾ ਹੋਇਆ ਤੇ ਬਾਹਰ ਬਹੁਤ ਭਾਰੀ ਬਰਫ਼ਬਾਰੀ ਹੋ ਰਹੀ ਆ। ਤੇ ਕਹਿੰਦੇ ਬਰਫ਼ਬਾਰੀ ਦੇ ਵਿੱਚ ਨਾ ਛੋਟੇ-ਛੋਟੇ ਜਿਹੜੇ ਜਾਨਵਰ ਨੇ ਠਰਦੇ ਪਏ ਆ। ਤੇ ਸ਼ੇਰ ਕੀ ਵੇਖਦਾ, ਆਪ ਗੁਫਾ ਤੋਂ ਬਾਹਰ ਚਲਾ ਜਾਂਦਾ, ਜਿਹੜੇ ਛੋਟੇ-ਛੋਟੇ ਹਿਰਨ, ਖਰਗੋਸ਼, ਹੋਰ ਜਾਨਵਰ ਸਨ ਗੁਫਾ ਦੇ ਵਿੱਚ ਆ ਜਾਂਦੇ ਆ। ਸ਼ੇਰ ਠੰਡ ਦੇ ਵਿੱਚ, ਬਰਫ਼ ਦੇ ਵਿੱਚ ਆਪਣਾ ਆਪ ਤਿਆਗ ਦਿੰਦਾ, ਆਪਣੇ ਪ੍ਰਾਣ ਤਿਆਗ ਦਿੰਦਾ, ਪਰ ਛੋਟੇ-ਛੋਟੇ ਜੀਵ ਜਿਹੜੇ ਉਹ ਬਚ ਜਾਂਦੇ। ਕਹਿੰਦੇ ਮੈਨੂੰ ਇਹ ਸੁਪਨਾ ਆਇਆ। ਮਹਾਰਾਜ ਜੀ ਕਹਿੰਦੇ ਮੂਸਾ ਜੀ ਇਹ ਸੁਪਨਾ ਤੁਹਾਨੂੰ ਇਸ ਕਰਕੇ ਆਇਆ ਵੀ ਜਿਹੜਾ ਅਨੰਦਪੁਰ ਹੋਏਗਾ ਨਾ, ਅਨੰਦਪੁਰ ਸ਼ਹਿਰ, ਇਹ ਸ਼ੇਰਾਂ ਦਾ ਘਰ ਹੋਏਗਾ, ਸ਼ੇਰਾਂ ਦਾ। ਔਰ ਸ਼ੇਰਾਂ ਦਾ ਘਰ ਬਣਿਆ ਅੱਜ ਵੀ ਆ। ਕਹਿੰਦੇ ਇਹ ਸ਼ੇਰਾਂ ਦਾ ਘਰ ਹੋਵੇਗਾ, ਜਦੋਂ ਕਿਸੇ ਦੇ ਉੱਪਰ ਕੋਈ ਸਮੱਸਿਆ ਆਵੇਗੀ ਇੱਥੋਂ ਦੇ ਸ਼ੇਰ ਆਪਣਾ ਆਪ ਕੁਰਬਾਨ ਕਰ ਦੇਣਗੇ, ਪਰ ਅਗਲੇ ਨੂੰ ਬਚਾ ਲੈਣਗੇ। ਆਖੋ ਸਤਨਾਮ। ਇਹ ਅਨੰਦਪੁਰ ਸਾਹਿਬ ਹੈ। ਅਨੰਦਪੁਰ ਸਾਹਿਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਅਨੰਦਪੁਰ ਸਾਹਿਬ ਨੇ ਸਾਨੂੰ ਕੇਸਗੜ੍ਹ ਦਿੱਤਾ, ਅਨੰਦਪੁਰ ਸਾਹਿਬ ਨੇ ਸਾਨੂੰ ਪੰਜ ਪਿਆਰੇ ਦਿੱਤੇ, ਅਨੰਦਪੁਰ ਸਾਹਿਬ ਨੇ ਸਾਨੂੰ ਤਿੰਨ ਸਾਹਿਬਜ਼ਾਦੇ ਦਿੱਤੇ, ਅਨੰਦਪੁਰ ਸਾਹਿਬ ਨੇ ਸਾਨੂੰ ਸਾਡੀ ਮਾਤਾ ਦਿੱਤੀ, ਅਨੰਦਪੁਰ ਸਾਹਿਬ ਨੇ ਸਾਨੂੰ ਇੱਕ ਸਮੂਹਿਕ ਤੌਰ ਤੇ ਘਰ ਦਿੱਤਾ। ਅਨੰਦਪੁਰ ਸਾਹਿਬ ਤੋਂ ਆਵਾਜ਼ ਜਦੋਂ ਜਾਂਦੀ ਸੀ ਨਾ ਜੀ ਨਗਾੜੇ ਦੀ, ਤੇ ਪਹਾੜੀ ਰਾਜਿਆਂ ਦਾ ਦਿਲ ਕੰਬਦਾ ਸੀ। ਮੈਂ ਬੇਨਤੀ ਕਰਦਾ ਪਿਆ ਚਮਕੌਰ ਸਾਹਿਬ ਦਾ ਪਿਛੋਕੜ ਕੀ ਹੈ। ਹੁਣ ਨਗਾਰਾ ਵਜਾਇਆ ਜਾਂਦਾ ਅਨੰਦਪੁਰ ਸਾਹਿਬ, ਰਣਜੀਤ ਨਗਾਰਾ ਨਾਮ ਹੈ ਜੀ, ਰਣਜੀਤ ਨਗਾਰਾ। ਤੇ ਨਗਾਰੇ ਦੀ ਧਮਕ ਜਦੋਂ ਪਹਾੜੀ ਰਾਜਿਆਂ ਨੂੰ ਮਿਲਦੀ ਹੈ ਤੇ ਪਹਾੜੀ ਰਾਜਿਆਂ ਦੇ ਦਿਲ ਕੰਬਦੇ ਆ, ਪਾਪ ਕੰਬਦੇ ਆ। ਤੇ ਪਹਾੜੀ ਰਾਜੇ ਲਿਖ ਕੇ ਭੇਜਦੇ ਆ ਔਰੰਗਜ਼ੇਬ ਨੂੰ ਵੀ ਇੱਥੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਗਾਰਾ ਵਜਾਉਂਦੇ ਤੇ ਨਗਾਰਾ ਸ਼ਹਿਨਸ਼ਾਹੀ ਦਾ ਪ੍ਰਤੀਕ ਆ, ਇਹ ਆਪਣੇ ਆਪ 'ਚ ਸ਼ਹਿਨਸ਼ਾਹ ਬਣਦੇ ਆ, ਤੁਸੀਂ ਵੱਡੇ ਸ਼ਹਿਨਸ਼ਾਹ, ਤੁਹਾਡੇ ਹੁੰਦਿਆਂ ਸ਼ਹਿਨਸ਼ਾਹ ਕਿਵੇਂ ਹੋ ਸਕਦਾ? ਔਰੰਗਜ਼ੇਬ ਇਸ ਗੱਲ ਨੂੰ ਸਹਿਣ ਨਹੀਂ ਸੀ ਕਰ ਸਕਿਆ। ਤੁਸੀਂ ਇਤਿਹਾਸ ਜਦੋਂ ਪੜ੍ਹੋਗੇ, ਬਹਾਦਰ ਸ਼ਾਹ, ਸਾਧ ਸੰਗਤ ਗੱਲ ਸੁਣਨ ਵਾਲੀ ਜੇ, ਬਹਾਦਰ ਸ਼ਾਹ ਜਦੋਂ ਇੱਧਰ ਕਾਬੁਲ ਨੂੰ ਜਿੱਤਦਾ, ਉੱਥੇ ਨਗਾਰਾ ਵਜਾਉਂਦਾ। ਬਹਾਦਰ ਸ਼ਾਹ ਕੌਣ ਹੈ? ਔਰੰਗਜ਼ੇਬ ਦਾ ਪੁੱਤਰ ਹੈ। ਉੱਥੇ ਨਗਾਰਾ ਵਜਾਉਂਦਾ। ਜਦੋਂ ਨਗਾਰਾ ਵਜਾਉਂਦਾ ਤੇ ਔਰੰਗਜ਼ੇਬ ਨੂੰ ਗੁਪਤਚਰ ਇਹ ਸੁਨੇਹਾ ਭੇਜਦੇ ਵੀ ਤੁਹਾਡੇ ਪੁੱਤਰ ਨੇ ਨਗਾਰਾ ਵਜਾਇਆ। ਅੱਗੋਂ ਔਰੰਗਜ਼ੇਬ ਇੱਕ ਚਿੱਠੀ ਲਿਖ ਕੇ ਬਹਾਦਰ ਸ਼ਾਹ ਨੂੰ ਭੇਜਦਾ, ਕਹਿੰਦੇ ਪੁੱਤਰ ਤੂੰ ਅਜੇ ਬਾਦਸ਼ਾਹ ਨਹੀਂ ਬਣਿਆ, ਨਗਾਰਾ ਉਦੋਂ ਵਜਾਈਂ ਜਦੋਂ ਤੂੰ ਬਾਦਸ਼ਾਹ ਬਣੇਗਾ। ਲੱਡੂ ਵੰਡ ਸਕਣਾ, ਢੋਲ ਢਮੱਕਾ ਕਰ ਲੈ, ਨਗਾਰਾ ਵਜਾਉਣ ਦਾ ਅਧਿਕਾਰ ਕੇਵਲ ਦਿੱਲੀ ਸਲਤਨਤ ਦੇ ਬਾਦਸ਼ਾਹ ਕੋਲੋਂ ਆ, ਜਿਹੜਾ ਆਪਣੇ ਬੇਟੇ ਨੂੰ ਨਗਾਰਾ ਨਹੀਂ ਵਜਾਉਣ ਦੇ ਰਿਹਾ। ਤੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਰਣਜੀਤ ਨਗਾਰਾ ਉੱਥੇ ਵਜਾਉਂਦੇ ਹੋਣਗੇ ਤੇ ਉਦੋਂ ਕੀ ਵਾਪਰਦਾ ਹੋਏਗਾ ਇਹਨਾਂ ਦੇ ਦਿਲਾਂ ਤੇ? ਮਹਾਰਾਜ ਜੀ ਸਿੱਖਾਂ ਨੂੰ ਆਤਮਿਕ ਤੌਰ ਤੇ ਬੜਾ ਮਜ਼ਬੂਤ ਕਰਨਾ ਚਾਹੁੰਦੇ ਸਨ। ਤੇ ਮੈਂ ਇੱਕ ਬੇਨਤੀ ਤੁਹਾਡੇ ਚਰਨਾਂ 'ਚ ਕਰਨ ਲੱਗਾ, ਜਦੋਂ ਅਨੰਦਪੁਰ ਸਾਹਿਬ ਜਾਓ, ਰਹਿਰਾਸ ਦਾ ਟਾਈਮ ਹੋਵੇ, ਰਹਿਰਾਸ ਤੋਂ ਬਾਅਦ ਜਦੋਂ ਅਰਦਾਸ ਹੁੰਦੀ ਹੈ, ਉਸ ਅਰਦਾਸ 'ਚ ਕਦੀ ਖਲੋ ਕੇ ਵੇਖਿਓ, ਜੁੜਿਓ ਉਸ ਅਰਦਾਸ 'ਚ। ਅਰਦਾਸ ਤੋਂ ਬਾਅਦ ਉੱਥੇ ਨਗਾਰਾ ਵੱਜਦਾ, ਚੇਤਾ ਆਉਂਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ। ਇੱਦਾਂ ਲੱਗਦਾ ਵੀ ਨਗਾਰਾ ਕਹਿ ਰਿਹਾ ਵੀ ਜੇ ਕਿਸੇ ਦੇ ਕੇਸ ਨਹੀਂ ਹੈ, ਕੇਸ ਕਤਲ ਕਰਾਏ ਹੋਏ ਆ, ਤੇ ਐਵੇਂ ਲੱਗਦਾ ਵੀ ਨਗਾਰੇ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਮੇਰੇ ਪੁੱਤਰ, ਤੂੰ ਆਪਣੇ ਘਰ ਅਨੰਦਪੁਰ ਸਾਹਿਬ ਆਇਆ ਹੋਇਆ, ਤੂੰ ਗੁਰੂ ਗੋਬਿੰਦ ਸਿੰਘ ਦਾ ਫਰਜ਼ੰਦ ਹੈ, ਕੇਸ ਰੱਖ ਲੈ, ਦਾੜ੍ਹਾ ਰੱਖ ਲੈ, ਗੁਰੂ ਗੋਬਿੰਦ ਸਿੰਘ ਦਾ ਪੁੱਤਰ ਬਣ ਜਾ। ਉਹ ਨਗਾਰਾ ਜਦੋਂ ਵੱਜਦਾ ਹੈ, ਜੋ ਵੀ ਤੁਹਾਡੇ ਮਨ 'ਚ ਨੈਗੇਟਿਵਿਟੀ ਹੋਵੇਗੀ, ਉਹ ਨਗਾਰਾ ਦੂਰ ਕਰ ਦਿੰਦਾ, ਤੁਹਾਨੂੰ ਚੜ੍ਹਦੀ ਕਲਾ ਦਾ ਅਹਿਸਾਸ ਹੁੰਦਾ, ਉਹਦਾ ਆਵਾਜ਼ਾ ਹੀ ਇਦਾਂ ਦਾ ਹੁੰਦਾ। ਉਹ ਨਗਾਰਾ ਪਹਾੜੀ ਰਾਜਿਆਂ ਨੂੰ ਚੰਗਾ ਨਹੀਂ ਸੀ ਲੱਗਦਾ। ਦੂਜੀ ਗੱਲ, ਕਦੀ ਵੀ ਪਹਾੜੀ ਰਾਜਿਆਂ ਤੇ ਮੁਗਲਾਂ ਦੇ ਅੱਗੇ ਕੋਈ ਅੜਿਆ ਨਹੀਂ ਸੀ। ਇੱਥੋਂ ਦੇ ਸਿੱਖ ਹੁਣ ਅੜਨਾ ਸ਼ੁਰੂ ਕਰ ਦਿੱਤਾ ਹੈ ਜ਼ੁਲਮ ਦੇ ਵਿਰੁੱਧ। ਤੀਜਾ, ਜਾਤ ਪਾਤ ਖਤਮ ਹੋ ਰਹੀ ਸੀ, ਭਰਾਤਰੀ ਭਾਵ ਆ ਰਿਹਾ ਸੀ, ਇਹਨਾਂ ਨੂੰ ਚੰਗਾ ਨਹੀਂ ਸੀ ਲੱਗਦਾ। ਇਹਨਾਂ ਨੇ ਦੇ ਚਿੱਠੀਆਂ ਲਿਖੀਆਂ ਫਿਰ ਔਰੰਗਜ਼ੇਬ ਨੂੰ, ਲਗਾਤਾਰ ਪਹਾੜੀ ਰਾਜੇ ਚਿੱਠੀਆਂ ਲਿਖਦੇ ਰਹੇ ਆ। ਤੁਹਾਨੂੰ ਪਤਾ ਹੋਵੇਗਾ ਕਿ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ, ਸਿਰਫ ਤਿੰਨ ਮੁਗਲ ਸਨ ਜਰਨੈਲ, ਬਾਕੀ ਜਿੰਨੇ ਸਨ ਉਹ ਸਾਰੇ ਪਹਾੜੀ ਰਾਜੇ ਸਨ। ਇਹਨਾਂ ਦਾ ਜ਼ਿਕਰ ਬੜਾ ਘੱਟ ਆਉਂਦਾ। ਜਦੋਂ ਗੱਲ ਹੋਏਗੀ ਜੀ ਅਨੰਦਪੁਰ ਸਾਹਿਬ ਨੂੰ ਕਿਹਨੇ ਘੇਰਾ ਪਾ ਲਿਆ ਜੀ, ਬੋਲਿਓ, ਮੁਗਲਾਂ ਨੇ ਘੇਰਾ ਪਾ ਲਿਆ। ਮੁਗਲ ਤੇ ਤਿੰਨ ਸਨ ਬਾਦਸ਼ਾਹ, ਜਿਹੜੇ ਜਰਨੈਲ ਸਨ, ਬਾਕੀ ਜਿਹੜੇ ਸਨ ਉਹ ਕੌਣ ਸਨ? ਜੇ ਗੱਲ ਚਮਕੌਰ ਸਾਹਿਬ ਦੀ ਆਉਂਦੀ ਆ ਤੇ ਚਮਕੌਰ ਸਾਹਿਬ ਦੇ ਵਿੱਚ ਵੀ ਮੁਗਲ ਦਿੱਲੀਓਂ, ਮਲੇਰਕੋਟਲੇ ਤੋਂ ਤੇ ਲਾਹੌਰ ਤੋਂ ਆਏ ਸਨ, ਬਾਕੀ ਸਾਰੇ ਰਾਜੇ ਸਨ ਬਾਈ ਧਾਰ ਦੇ, ਉਹਨਾਂ ਦਾ ਜ਼ਿਕਰ ਹੀ ਨਹੀਂ ਹੁੰਦਾ। 14 ਜੰਗਾਂ ਦੇ ਵਿੱਚੋਂ ਤਿੰਨ ਜੰਗਾਂ ਮੁਗਲਾਂ ਦੇ ਖਿਲਾਫ ਨੇ, ਬਾਕੀ ਇਹਨਾਂ ਸਮੂਹਿਕ ਤੌਰ ਤੇ, ਸਾਂਝੇ ਤੌਰ ਤੇ ਲੜੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਿਲਾਫ। ਖੈਰ, ਫਿਰ ਜਦੋਂ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਤੇ 8 ਮਹੀਨੇ ਘੇਰਾ ਚੱਲਿਆ। ਸਿੰਘਾਂ ਨੇ ਅੰਦਰ ਪੱਤੇ ਤੱਕ ਖਾ ਲਏ ਨੇ, ਜੜ੍ਹਾਂ ਤੱਕ ਖਾ ਲਈਆਂ। ਬੜਾ ਔਖਾ ਤੇ ਵਿਖੜਾ ਸਮਾਂ ਹੈ। ਅਨਾਜ ਲਗਾਤਾਰ ਅੰਦਰੋਂ ਖਤਮ ਹੁੰਦਾ ਪਿਆ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸ਼ੇਰ ਜਿਹੜੇ ਨੇ ਚੜ੍ਹਦੀ ਕਲਾ ਦੇ ਵਿੱਚ ਨੇ। ਪ੍ਰਸ਼ਾਦੀ ਹਾਥੀ ਜਿਹੜਾ ਹੈ, ਉਹ ਆਪਣੇ ਪ੍ਰਾਣ ਤੱਕ ਉੱਥੇ ਤਿਆਗ ਦਿੰਦਾ ਹੈ। ਘੇਰਾ ਬਹੁਤ ਲੰਬਾ ਚੱਲਦਾ ਹੈ। ਜਦੋਂ ਇਹਨਾਂ ਨੂੰ ਕੋਈ ਇਹਨਾਂ ਦੀ ਵਾਹ ਨਹੀਂ ਜਾਂਦੀ, ਫਿਰ ਇਹ ਲਿਖ ਕੇ ਭੇਜਦੇ ਨੇ, ਸਹੁੰਆਂ ਖਾਂਦੇ ਆ, ਗਊ ਦੀ ਸਹੁੰ ਖਾਂਦੇ ਆ, ਕੁਰਾਨ ਦੀ ਸਹੁੰ ਖਾਂਦੇ ਆ। ਗੁਰੂ ਪਾਤਸ਼ਾਹ ਜੀ ਨੂੰ ਪਤਾ ਸੀ ਕਿ ਇਹ ਲੋਕ ਧੱਕਾ ਕਰਨਗੇ, ਇਹ ਝੂਠੇ ਤੇ ਮਕਾਰ ਨੇ। ਮਹਾਰਾਜ ਜੀ ਕਹਿੰਦੇ ਪਹਿਲਾਂ ਫਿਰ ਗੱਡੇ ਭੇਜਦੇ ਆ, ਗੱਡੇ ਵੀ ਇਹ ਬਾਹਰੋਂ ਭੇਜਦੇ ਆ ਅੰਦਰ ਕਿ ਤੁਸੀਂ ਜਾ ਸਕਦੇ ਹੋ, ਸੁਰੱਖਿਅਤ ਨਿਕਲ ਸਕਦੇ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਗੱਡਿਆਂ ਦੇ ਉੱਪਰ ਫਿਰ ਜਿੰਨਾ ਵੀ ਅੰਦਰ ਟੁੱਟਾ ਭੱਜਾ ਸਮਾਨ ਸੀ ਲੱਦ ਕੇ, ਉੱਤੇ ਚੰਗੇ ਦੁਸ਼ਾਲੇ ਪਾ ਕੇ ਵਧੀਆ ਚਾਦਰਾਂ ਕੱਪੜੇ ਪਾ ਕੇ ਮਹਾਰਾਜ ਬਾਹਰ ਭੇਜਦੇ ਆ। ਮਹਾਰਾਜ ਨੂੰ ਪਤਾ ਸੀ ਕਿ ਹਮਲਾ ਕਰਨਗੇ। ਉਹ ਇਸੇ ਤਰ੍ਹਾਂ ਹੁੰਦਾ, ਉਹ ਹਮਲਾ ਕਰਦੇ ਆ, ਹੱਥ ਕੁਝ ਵੀ ਨਹੀਂ ਆਉਂਦਾ, ਸ਼ਰਮਿੰਦੇ ਹੁੰਦੇ ਆ। ਬਾਅਦ ਦੇ ਵਿੱਚ ਫਿਰ ਤਰਲੇ ਮਾਰਦੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਿ ਤੁਸੀਂ ਅਨੰਦਪੁਰ ਸਾਹਿਬ ਛੱਡ ਦਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ 21 ਦਸੰਬਰ ਰਾਤ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਜਿਹੜਾ ਉਹ ਛੱਡਦੇ ਆ। ਅਨੰਦਪੁਰ ਸਾਹਿਬ ਛੱਡਣ ਤੋਂ ਪਹਿਲਾਂ ਕਹਿੰਦੇ ਬੜੀ ਸੁੰਨਸਾਨ ਹੈ, ਸਮਾਨ ਪੰਜ ਤੋਪਾਂ, ਤੁਸੀਂ ਬਹੁਤ ਘੱਟ ਸੁਣਿਆ ਹੋਵੇਗਾ, ਪੰਜ ਤੋਪਾਂ ਗੁਰੂ ਮਹਾਰਾਜ ਜਿਹੜੀਆਂ ਲੋਹਗੜ੍ਹ ਦੇ ਕਿਲ੍ਹੇ, ਹੋਲਗੜ੍ਹ ਦੇ ਕਿਲ੍ਹੇ ਦੇ ਵਿੱਚ ਆਪ ਬਣਾਈਆਂ ਸਨ ਮਹਾਰਾਜ ਜੀ ਨੇ, ਆਪ ਤਿਆਰ ਕਰਵਾਈਆਂ ਸਨ, ਸਤਲੁਜ ਦੇ ਵਿੱਚ ਡੋਬ ਦਿੰਦੇ ਆ। ਬੜੀ, ਕਿਉਂਕਿ ਤੋਪਾਂ ਨਾਲ ਕੈਰੀ ਨਹੀਂ ਸੀ ਕੀਤੀਆਂ ਜਾ ਸਕਦੀਆਂ, ਭਾਰੀਆਂ ਸਨ, ਬੜੀਆਂ ਕਮਾਲ ਦੀਆਂ ਤੋਪਾਂ ਸਨ ਉਹ ਪੰਜ। ਪੋਹ ਦੀਆਂ ਰਾਤਾਂ ਇੱਕ ਪੁਸਤਕ ਹੈ ਸੁਰਿੰਦਰ ਸਿੰਘ ਖਾਲਸਾ ਜੀ ਦੀ, ਉਹਦੇ ਵਿੱਚ ਉਹਨਾਂ ਜ਼ਿਕਰ ਕੀਤਾ ਤੇ ਉਦਾਹਰਨ ਵੀ ਦਿੱਤੀ ਹੈ ਵੀ ਪੰਜ ਤੋਪਾਂ ਬੜੀਆਂ ਕਮਾਲ ਦੀਆਂ, ਨਾਲ ਨਹੀਂ ਸੀ ਲੈ ਕੇ ਜਾਈਆਂ ਜਾ ਸਕਦੀਆਂ, ਭਾਰੀਆਂ ਸਨ। ਫਿਰ ਮਹਾਰਾਜ ਜੀ ਨੇ ਪੂਰਾ ਕਿਤਾਬਚਾ ਰੱਖਿਆ ਵੀ ਕਿਹੜਾ ਕਿਹੜਾ ਸਮਾਨ ਨਾਲ ਖੜਨਾ ਜ਼ਰੂਰੀ ਹੈ ਤੇ ਕਿਹੜਾ ਨਹੀਂ ਖੜਨਾ। ਜਿਹੜਾ ਨਹੀਂ ਖੜਨਾ ਉਹ ਥੋੜ੍ਹੇ ਨੂੰ ਅੱਗ ਲਗਾ ਦਿੱਤੀ ਗਈ, ਥੋੜ੍ਹਾ ਨੱਪ ਦਿੱਤਾ ਗਿਆ। ਬਹੁਤ ਦਹਾਕਿਆਂ ਤੋਂ ਬਾਅਦ ਜਦੋਂ ਕੇਸਗੜ੍ਹ ਸਾਹਿਬ ਦੀ ਖੁਦਾਈ ਕੀਤੀ ਗਈ ਹੈ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ, ਉਹਦੇ ਵਿੱਚੋਂ ਵੀ ਤੋਪਾਂ ਤੇ ਹਥਿਆਰ ਨਿਕਲੇ, ਜਿਹੜੇ ਅੱਜ ਵੀ ਲਾਹੌਰ ਦੇ ਮਿਊਜ਼ੀਅਮ ਦੇ ਵਿੱਚ ਉਹ ਤੋਪ ਪਈ ਹੈ ਇੱਕ, ਜਿਹੜੀ ਉੱਥੋਂ ਨਿਕਲੀ। ਮਹਾਰਾਜ ਨੇ ਦੱਬ ਦਿੱਤੀਆਂ ਸਨ ਕੁਝ। ਤੇ ਮਹਾਰਾਜ ਕਹਿੰਦੇ ਉਹ ਜਦੋਂ ਅਨੰਦਪੁਰ ਸਾਹਿਬ ਛੱਡਣਾ ਸੀ ਨਾ, ਬੜੀ ਸੁਨਸਾਨ ਪਸਰੀ ਹੈ, ਤਿਆਰੀ ਕੀਤੀ ਗਈ ਹੈ ਤੇ ਮਹਾਰਾਜ ਜੀ ਆਪ ਅਨੰਦਪੁਰ ਸਾਹਿਬ ਤੁਰ ਕੇ ਵੇਖਦੇ ਪਏ ਆ। ਤੇ ਮਹਾਰਾਜ ਜੀ ਨੂੰ ਪਤਾ ਸੀ ਕਿ ਅੱਜ ਤੋਂ ਬਾਅਦ ਇੱਥੇ ਨਹੀਂ ਆਉਣਾ। ਬੜੇ ਪਿਆਰ ਨਾਲ ਉਹ ਸ਼ਹਿਰ ਵਸਾਇਆ ਸੀ। ਉਹ ਫਿਜ਼ਾਵਾਂ ਗਮਗੀਨ ਸਨ ਕਿ ਅੱਜ ਸਾਡਾ ਰਹਿਬਰ ਇੱਥੋਂ ਜਾ ਰਿਹਾ, ਸ਼ਾਇਦ ਹੀ ਅਨੰਦਪੁਰ ਸਾਹਿਬ ਗੁਰੂ ਪਾਤਸ਼ਾਹ ਫੇਰ ਕਿਤੇ ਆਉਣਗੇ। ਮਹਾਰਾਜ ਜੀ ਨੇ ਜਾ ਕੇ ਗੁਰਦੁਆਰਾ ਸੀਸਗੰਜ ਸਾਹਿਬ ਨਮਸਕਾਰ ਕੀਤੀ ਹੈ, ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ। ਗੁਰਬਖਸ਼ ਦਾਸ ਉਦਾਸੀ ਜੀ ਨੂੰ ਉੱਥੋਂ ਦੀ ਸੇਵਾ ਸੰਭਾਲ ਦੇ ਕੇ ਮਹਾਰਾਜ ਜੀ ਕਿਲ੍ਹੇ ਦੇ ਵਿੱਚੋਂ ਨਿਕਲਦੇ ਆ। ਪਰ ਜਦੋਂ ਨਿਕਲਦੇ ਆ, ਯੋਗੀ ਅੱਲਾ ਯਾਰ ਖਾਨ ਸਾਹਿਬ ਨੇ ਲਿਖਿਆ ਵੀ ਇਹ ਧੋਖਾ ਕਰਦੇ ਆ। ਸਰਸਾ ਨਦੀ ਦੇ ਕਿਨਾਰੇ ਜਦੋਂ ਪਹੁੰਚਦੇ ਆ ਤੇ ਮੁਗਲ ਤੇ ਪਹਾੜੀ ਰਾਜੇ ਧੋਖਾ ਕਰਦੇ ਆ। ਉਦੈ ਸਿੰਘ ਹੋਰੀਂ ਬੜੀ ਚੜ੍ਹਦੀ ਕਲਾ ਦੇ ਨਾਲ ਉੱਥੇ ਲੜਦੇ ਆ। ਉਦੈ ਸਿੰਘ ਨੂੰ ਮਹਾਰਾਜ ਜੀ ਆਪਣੇ ਵਰਗਾ ਪੁਸ਼ਾਕਾ ਬਖਸ਼ਦੇ ਆ, ਜਾਮਾ ਬਖਸ਼ਦੇ ਆ। ਉਦੈ ਸਿੰਘ ਉੱਥੇ ਸ਼ਹੀਦ ਹੁੰਦੇ ਆ। ਫਿਰ ਯੋਗੀ ਅੱਲਾ ਯਾਰ ਖਾਨ ਸਾਹਿਬ ਨੇ ਲਿਖਿਆ, ਕਹਿੰਦੇ बदबख्तों ने जो वादा किया था बिसर गए, नामर्द कौल करके जुबां से मुकर गए। ਬਦਬਖਤ ਭਾਵ ਪਹਾੜੀ ਰਾਜੇ ਤੇ ਮੁਗਲ, ਜਿਹੜਾ ਵਾਅਦਾ ਕੀਤਾ ਸੀ ਉਹ ਉੱਥੋਂ ਵਿਸਰ ਗਏ ਨੇ, ਵਾਅਦਾ ਖਿਲਾਫੀ ਇਹਨਾਂ ਨੇ ਕੀਤੀ ਆ। ਤੇ ਸਾਧ ਸੰਗਤ, ਸੱਚ ਕਰਕੇ ਜਾਣਿਓ, ਵਾਅਦਾ ਖਿਲਾਫੀ ਅੱਜ ਦੇ ਸਮੇਂ ਵਿੱਚ ਵੀ ਜੇ ਗੱਲ ਕਰੀਏ ਨਾ, ਤੇ ਸਿਆਣੇ ਜਿਹੜੇ ਬੰਦੇ ਹੁੰਦੇ ਆ, ਉਹ ਕਦੀ ਜਾਂ ਤੇ ਵਾਅਦਾ ਕਰੋ ਹੀ ਨਾ, ਤੇ ਜੇ ਕਰਨਾ ਉਹਨੂੰ ਨਿਭਾਓ। ਵਾਅਦਾ ਖਿਲਾਫੀ ਤੁਹਾਡੀ ਸ਼ਖਸੀਅਤ ਨੂੰ ਬਹੁਤ ਹੇਠਾਂ ਲੈ ਜਾਂਦਾ, ਤੋੜ ਦਿੰਦਾ ਸ਼ਖਸੀਅਤ ਨੂੰ, ਉਹਦਾ ਅਕਸ ਖਰਾਬ ਕਰ ਦਿੰਦਾ। ਸਿੱਧੀ ਨਾ ਕੀਤੀ ਚੰਗੀ ਹੁੰਦੀ ਜੇ। ਵਾਅਦਾ ਨਹੀਂ ਕਰਨਾ ਚਾਹੀਦਾ ਝੂਠਾ ਜੇ ਤੁਸੀਂ ਨਿਭਾ ਨਾ ਸਕੋ, ਭਾਵੇਂ ਆਪਣੇ ਪਿਤਾ ਨਾਲ ਹੈ, ਭਾਵੇਂ ਆਪਣੇ ਭਰਾ ਨਾਲ ਹੈ, ਭਾਵੇਂ ਆਪਣੀ ਪਤਨੀ ਨਾਲ।
ਮਹਾਰਾਜ ਜੀ ਦੇ ਬਾਰੇ ਫਿਰ ਉਹ ਯੋਗੀ ਅੱਲਾ ਯਾਰ ਖਾਂ ਕਹਿੰਦਾ, ਬਦਬਖਤ, ਵਾਅਦਾ ਖਿਲਾਫੀ ਕਰਨ ਵਾਲੇ, बदबख्तों ने जो वादा किया था बिसर गए, नामर्द कौल करके जुबां से ਮੁਕਰ ਗਏ। ਜਿਹੜਾ ਮੁਕਰਦਾ ਨਾਮਰਦ ਹੁੰਦਾ। नामर्द कौल करके जुबां से मुकर गए। गोबिंद सिंह के शेर भी फौरन बिफर गए। ਸਰਸਾ ਦੇ ਕਿਨਾਰੇ ਗੁਰੂ ਗੋਬਿੰਦ ਸਿੰਘ ਦੇ ਭੁੱਖਣ ਭਾਣੇ ਸ਼ੇਰ ਵੀ ਐਂ ਤੈਸ਼ ਦੇ ਵਿੱਚ ਆ ਗਏ ਨੇ। गोबिंद सिंह के शेर भी फौरन बिफर गए, तलवारें सूत सूत के वो रण में डट गए। एक आन में मैदान को चौरंग कर दिया, रुस्तम भी आया सामने तो दंग कर दिया। ਭਾਵੇਂ ਭੁੱਖਣ ਭਾਣੇ ਸਨ। ਰੁਸਤਮ ਦਾ ਭਾਵ ਹੁੰਦਾ ਐਨ ਆਪਣੀ ਕਲਾ ਦੇ ਵਿੱਚ ਜਿਹੜਾ ਬੜਾ ਮਾਹਿਰ ਹੋਵੇ। ਭਲਵਾਨਾਂ ਨੂੰ ਦਿੱਤਾ ਜਾਂਦਾ ਅਵਾਰਡ ਜੀ ਰੁਸਤਮੇ ਹਿੰਦ। ਰੁਸਤਮ ਦਾ ਭਾਵ ਹੁੰਦਾ ਕਿ ਜਿਹੜਾ ਆਪਣੀ ਕਲਾ 'ਚ, ਆਪਣੀ ਸਰੀਰਕ ਡੀਲ ਡੌਲ 'ਚ ਬੜਾ ਪਰਪੱਕ ਹੋਵੇ। ਕਹਿੰਦੇ ਉਹ ਭੁੱਖਣ ਭਾਣੇ ਇੰਨੀ ਚੜ੍ਹਦੀ ਕਲਾ ਦੇ ਨਾਲ ਸਰਸਾ ਦੇ ਕਿਨਾਰੇ ਲੜੇ ਨੇ, ਜੇ ਰੁਸਤਮ ਵੀ ਸਾਹਮਣੇ ਆ ਗਿਆ ਤੇ ਉਹ ਵੀ ਦੰਗ ਕਰਕੇ ਰੱਖ ਦਿੱਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਖਾਲਸੇ ਨੇ। ਗੁਰੂ ਨਾਨਕ ਸਾਹਿਬ ਨੇ ਇੱਕ ਸ਼ਬਦ ਵਰਤਿਆ ਸੀ, ਜਿਹ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਵੀ ਜਿਹੜੇ ਜਿਉਣ ਦੇ ਵਿੱਚ ਕੋਈ ਪਤ ਨਹੀਂ ਨਾ ਹੁੰਦੀ, ਇੱਜ਼ਤ ਨਹੀਂ ਹੁੰਦੀ, ਤੇ ਉਦੋਂ ਬੰਦਾ ਭਾਵੇਂ ਸੋਨੇ ਦੀਆਂ ਥਾਲੀਆਂ ਵਿੱਚ ਵੀ ਖਾਂਦਾ ਹੋਵੇ ਤੇ ਉਹ ਹਰਾਮ ਹੀ ਹੁੰਦਾ। ਹੱਥ ਘੜੀ ਭਾਵੇਂ ਸੋਨੇ ਦੀ ਹੋਵੇ, ਹੁੰਦੀ ਤੇ ਹੱਥ ਘੜੀ ਹੈ। ਤੇ ਜੇਲ੍ਹ ਨੂੰ ਭਾਵੇਂ ਹੀਰੇ ਲੱਗੇ ਹੋਣ, ਹੁੰਦੀ ਤੇ ਉਹ ਜੇਲ੍ਹ ਹੀ ਹੈ। ਹਿੰਦੁਸਤਾਨ ਦੇ ਵਿੱਚ ਇਦਾਂ ਦਾ ਕੰਮ ਹੋ ਗਿਆ ਸੀ। ਹੁਣ ਗੁਰੂ ਨਾਨਕ ਨੇ ਆ ਕੇ ਦੱਸਿਆ ਸੀ ਵੀ ਪੱਤ ਦੇ ਨਾਲ ਜਿਉਣਾ ਕਿਵੇਂ ਆ। ਗੁਰੂ ਅਰਜਨ ਦੇਵ ਮਹਾਰਾਜ ਨੇ ਉਹਦੀ ਪ੍ਰੋੜਤਾ ਕੀਤੀ। ਗੁਰੂ ਤੇਗ ਬਹਾਦਰ ਮਹਾਰਾਜ ਨੇ ਉਹ ਪ੍ਰੋੜਤਾ ਦੇ ਵਿੱਚ ਨੇਜਾ ਗੱਡਿਆ।